ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਮੀਡੀਆ ਪ੍ਰੈਸ ਕਲੱਬ ਵੱਲੋਂ ਔਰ Awaaz Punjab Di Channel ਵੱਲੋਂ ਅੱਜ ਸਾਡੀ ਟੀਮ ਗੁਰਦੁਆਰਾ ਭਾਈ ਲਾਲੋ ਵਿਖੇ ਪਹੁੰਚੀ ਹੈ, ਜੋ ਕਿ ਬਾਬਾ ਵਿਸ਼ਵਕਰਮਾ ਜੀ ਦੇ ਡੇ ਮਨਾਉਣ ਵਾਸਤੇ ਦੀਵਾਲੀ ਦੇ ਸੰਬੰਧ ਵਿੱਚ ਇੱਥੇ ਸਹਿਜ ਪਾਠ ਆਰੰਭ ਕੀਤੇ ਜਾ ਰਹੇ ਹਨ। ਆਓ ਇੱਥੇ ਦੇ ਪ੍ਰਬੰਧਕ ਵੀਰਾਂ ਵੱਲੋਂ ਆਪਾਂ ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨਾਲ ਫਤਿਹ ਦੀ ਸਾਂਝ ਪਾਈਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਸਹਿਜ ਪਾਠਾਂ ਦੇ ਅੱਜ ਆਰੰਭਤਾ ਕੀਤੀ ਗਈ ਆ। ਬਾਬਾ ਵਿਸ਼ਵਕਰਮਾ ਜੀ ਦੇ 64ਵੇਂ ਉਤਸਵ ਲਈ ਅੱਜ ਸਹਿਜ ਪਾਠ ਰੱਖੇ ਗਏ ਹਨ ਤੇ 20 ਤਰੀਕ ਨੂੰ ਇਹਨਾਂ ਦਾ ਭੋਗ ਪਾਇਆ ਜਾਏਗਾ। ਉਸ ਤੋਂ ਉਪਰੰਤ 64ਵਾਂ ਮਹਾਂ ਉਤਸਵ ਬੜੇ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾਵੇਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਕੇ ਲੰਗਰ ਅਟੁੱਟ ਵਰਤਣਗੇ, ਸੰਗਤਾਂ ਨੂੰ ਇਲਾਕੇ ਦੇ ਲੀਡਰ ਸੰਬੋਧਨ ਕਰਨਗੇ। ਇਸ ਦੇ ਨਾਲ ਪੰਜਾਬੀ ਸੱਭਿਆਚਾਰ ਕਲਚਰ ਪ੍ਰੋਗਰਾਮ ਕਰਵਾਈਦਾ ਆ, ਉਹਦੇ ਬਾਰੇ ਜਾਣਕਾਰੀ ਸਾਡੇ ਭਿੰਦਾ ਜੀ ਤੁਹਾਨੂੰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਿੰਦੇ ਭਾਜੀ।
ਉਸ ਦਿਨ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਕਰਾਇਆ ਜਾਂਦਾ ਵਾ, ਉਸ ਦੇ ਵਿੱਚ ਮੇਨ ਸਿੰਗਰ ਸਾਡਾ ਹੈਗਾ ਜੀ ਮੁਹੰਮਦ ਅਰਸ਼ਾਦ ਔਰ ਅਸ਼ੋਕ ਗਿੱਲ ਜੀ, ਅਤੇ ਹੋਰ ਵੀ ਕਾਫੀ ਸਿੰਗਰ ਆ ਰਹੇ ਆ, ਜੋ ਅਸੀਂ ਸਾਰੇ ਦੇ ਨਾਂ ਨਹੀਂ ਦੇ ਸਕਦੇ ਇੰਨੇ ਜਣਿਆਂ ਦੇ, ਕਿਉਂਕਿ ਦੋ ਕੁ ਸਿੰਗਰਾਂ ਦੇ ਨਾਂ ਹੀ ਦੇ ਰਹੇ ਆ ਅਸੀਂ, ਅਤੇ ਬਾਕੀ ਸਾਰੇ ਸਿੰਗਰ ਹਾਜ਼ਰੀ ਲਵਾਉਣਗੇ। ਸੋ ਸਭ ਤੋਂ ਪਹਿਲਾਂ ਸ਼ੁਰੂਆਤ ਹੋਊਗੀ, ਢਾਡੀ ਜਥੇ ਨੇ ਟਾਈਮ ਦਿੱਤਾ ਜਾਂਦਾ ਵਾ, ਉਸ ਤੋਂ ਬਾਅਦ ਸਿੰਗਰਾਂ ਦਾ ਟਾਈਮ ਹੁੰਦਾ। ਸੋ ਇੰਨੀ ਜਾਣਕਾਰੀ ਦਿੰਦਿਆਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ ਜਾਣੀ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ, ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸਾਡੀ ਪ੍ਰਬੰਧਕ ਕਮੇਟੀ ਵੱਲੋਂ ਅੱਜ ਸਹਿਜ ਪਾਠ ਦੇ ਆਰੰਭ ਕੀਤੇ ਗਏ ਆ ਸ਼੍ਰੀ ਵਿਸ਼ਵਕਰਮਾ ਡੇ ਦੇ ਸੰਬੰਧ ਵਿੱਚ ਅੱਜ, ਅਤੇ ਉਸ ਤੋਂ ਇਲਾਵਾ ਜਿਹੜੇ ਦੀਵਾਲੀ ਦੇ ਭਾਈ ਲਾਲੋ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਆਰੰਭ ਕੀਤੇ ਗਏ ਪਾਠ, ਅਤੇ 20 ਤਰੀਕ ਨੂੰ ਇਹਨਾਂ ਦਾ ਭੋਗ ਪਵੇਗਾ ਅਤੇ 22 ਤਰੀਕ ਦੀਵਾਲੀ ਤੋਂ ਅਗਲੇ ਦਿਨ ਸਾਡਾ ਵਿਸ਼ਵਕਰਮਾ ਡੇ ਹੁੰਦਾ ਜੀ। ਅਤੇ ਬਾਕੀ ਪ੍ਰੋਗਰਾਮ ਤੁਹਾਨੂੰ ਭਿੰਦਾ ਜੀ ਨੇ, ਸਾਡੇ ਪ੍ਰਧਾਨ ਜੀ ਨੇ, ਰਵਿੰਦਰ ਕੱਲਾ ਜੀ ਨੇ ਸਾਰੇ ਦੱਸ ਹੀ ਦਿੱਤੇ ਆ ਜੀ। ਅਤੇ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ, ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਰਹੇ ਸੀ ਚੈਨਲ Awaaz Punjab Di, ਤੁਹਾਡਾ ਆਪਣਾ ਭਾਈ ਬਲਜੀਤ ਸਿੰਘ ਖਾਲਸਾ, ਨਾਲ ਸੰਜੀਵ ਭਾਰਦਵਾਜ ਜੀ ਕੈਮਰਾਮੈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।